ਦੋਸਤੋ ਨਮਸਕਾਰ BTI ਨਿਊਜ਼ ਟੀਵੀ ਵਿੱਚ ਤੁਹਾਡਾ ਸਵਾਗਤ ਹੈ। ਉੱਚੋ ਦੀ ਦਾਣਾ ਮੰਡੀ ਵਿੱਚ ਲੱਗਣ ਜਾ ਰਿਹਾ 30-31 ਅਗਸਤ ਨੂੰ ਕਿਸਾਨ ਮੇਲਾ। ਇਹ ਮੇਲੇ ਦੇ ਅੱਜ ਪੋਸਟਰ ਲਾਂਚ ਕੀਤੇ ਗਏ। ਪੋਸਟਰ ਲਾਂਚ ਕਰਨ ਲਈ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਹੁੰਚੇ। ਤੇ ਹੋਰ ਕਈ ਮਹਾਨ ਸ਼ਖਸੀਅਤਾਂ ਇੱਥੇ ਪਹੁੰਚੀਆਂ ਤੇ ਪੋਸਟਰ ਦੀ ਲਾਂਚਿੰਗ ਕੀਤੀ। ਆਓ ਦੇਖਦੇ ਹਾਂ ਬਠਿੰਡਾ ਤੋਂ ਸੁਸ਼ੀਲ ਗੋਇਲ ਦੀ ਰਿਪੋਰਟ ਸਰ ਅੱਜ ਪੋਸਟਰ ਲਾਂਚਿੰਗ ਹੈ ਉਹਦੇ ਬਾਰੇ ਤੋਂ ਕਿ ਅੱਜ ਜਿਹੜੀ ਪੋਸਟਰ ਲਾਂਚ ਕਿੱਥੇ ਪੁਛੋ ਵਿੱਚ ਹੋਈ ਹੈ ਇਹ ਨਾਰਥ ਇੰਡੀਆ ਦਾ ਜਿਹੜਾ ਸਭ ਤੋਂ ਵੱਡਾ ਕਿਸਾਨ ਐਕਸਪੋ ਹੁੰਦਾ ਹੈ 5th ਕਿਸਾਨ ਐਕਸਪੋ ਇਥੇ ਪੁਛੋ ਮੰਡੀ ਜਿਹੜੀ ਆਪਣੀ ਦਾਣਾ ਮੰਡੀ ਹੈ ਉੱਥੇ ਹੋਣ ਜਾ ਰਿਹਾ ਹੈ 30 ਤੇ 31 ਅਗਸਤ ਨੂੰ ਤੇ ਇਹਦੇ ਵਿੱਚ ਵੱਖ-ਵੱਖ ਜਿਹੜੇ ਮਾਹਿਰ ਹੈ ਉਹ ਵੀ ਹੋਣਗੇ ਵੱਖ-ਵੱਖ ਕੰਪਨੀਆਂ ਵੀ ਇੱਥੇ ਜਿਹੜੀਆਂ ਕਿ ਉਸ ਦਿਨ ਹੋਵੇ ਤੇ ਆਣ ਗਿਆ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਜ਼ਰੂਰ ਇਸ ਐਕਸਪੋ ਵਿੱਚ ਸ਼ਾਮਿਲ ਹੋਵੋ ਤੇ ਇੱਥੇ ਮਾਹਿਰਾਂ ਦੀ ਰਾਏ ਨਾਲ ਵੱਖ-ਵੱਖ ਸੀਡਸ ਵੱਖ-ਵੱਖ ਟੈਕਨੋਲੋਜੀ ਕਿਵੇਂ ਇੰਪਰੂਵ ਹੋ ਰਹੀ ਹੈ ਤੇ ਕਿਵੇਂ ਨਵੇਂ ਮਾਰਕੀਟਸ ਕਿਸਾਨ ਵੀ ਐਕਸਪਲੋਰ ਕਰ ਸਕਦੇ ਆ ਉਹਦੇ ਬਾਰੇ ਜਾਣੋ ਹੋ ਤੇ ਉਹਦੇ ਨਾਲ ਤੁਹਾਨੂੰ ਵੀ ਬੇਨਫਿਟ ਹੋਏਗਾ ਤੇ ਪੰਜਾਬ ਦੀ ਇਕਨੋਮੀ ਪੰਜਾਬ ਦਾ ਜਿਹੜਾ ਆਰਥਿਕ ਉਹ ਹੈ ਉਹਦੇ ਵਿੱਚ ਵੀ ਤੁਹਾਡਾ ਯੋਗਦਾਨ ਜੜਾ ਹੈ ਬੋਰਡ ਸਰ ਕਿਸ ਤਰ੍ਹਾਂ ਦੇ ਜੋ ਪ੍ਰੋਗਰਾਮ ਹੁੰਦੇ ਕੇ ਮਤਲਬ ਕਿ ਕਿਸਾਨਾਂ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਦੇਖੋ ਨੌਲੇਜ ਜੇ ਮੈਂ ਇਹ ਸਮਝਦੇ ਆਪਾਂ ਜਿਹੜਾ ਕਿਸੇ ਵੀ ਤਰੀਕੇ ਦੀ ਜਿਹੜੀ ਸੂਚਨਾ ਇਨਫੋਰਮੇਸ਼ਨ ਨੌਲੇਜ ਹੁੰਦੀ ਹੈ ਕਿਸੇ ਵੀ ਟ੍ਰੇਡ ਦੇ ਰਿਲੇਟਡ ਜੇ ਉਹਨੂੰ ਆਪਾਂ ਜਿਹੜਾ ਅਸਲੀ ਬੰਦਾ ਜਿਸਨੇ ਉਹਨੂੰ ਐਕਚੁਅਲ ਵਿੱਚ ਇਸਤੇਮਾਲ ਕਰਨਾ ਹੈ ਉਸ ਤੱਕ ਨਹੀਂ ਪਹੁੰਚਾਂਦੀ ਤਾਂ ਉਹਦਾ ਲਾਭ ਵੀ ਨਹੀਂ ਹੋ ਸਕਦਾ ਤੇ ਕਿਸਾਨੀ ਦੇ ਮਾਮਲੇ ਵਿੱਚ ਜਿਹੜਾ ਅਲਟੀਮੇਟ ਫਾਈਨਲ ਜਿਹੜਾ ਬੰਦਾ ਹੈ ਜਿਨੇ ਐਕਚੁਅਲ ਵਿੱਚ ਖੇਤ ਵਿੱਚ ਉਹਨੂੰ ਇੰਪਲੀਮੈਂਟ ਕਰਨਾ ਹੈ ਉਹ ਕਿਸਾਨ ਹੈ ਤੇ ਪਾਵੇਂ ਕਿੰਨੀ ਵੀ ਵੱਡੀ ਕੰਪਨੀਆਂ ਹੋਣ ਰਿਸਰਚ ਹੋਣ ਸਰਕਾਰਾਂ ਹੋਣ ਤੇ ਜੇ ਉਹ ਆਪਣੀ ਜਿਹੜੀ ਉਹਨਾਂ ਦੀ ਖੋਜ ਹੈਗੀ ਹੈ ਜਿਹੜਾ ਜਿਹੜਾ ਉਹਨਾਂ ਦੀ ਨੋਲਿਜ ਹੈਗੀ ਹੈ ਉਹ ਕਿਸਾਨ ਤੱਕ ਨਹੀਂ ਪਹੁੰਚਾਉਂਨਗੇ ਤਾਂ ਫਿਰ ਉਹਦਾ ਲਾਭ ਵੀ ਜਿਹੜਾ ਹੈਗਾ ਦੇਸ਼ ਨੂੰ ਨਹੀਂ ਮਿਲ ਸਕਦਾ ਕਿਸਾਨ ਨੂੰ ਨਹੀਂ ਮਿਲ ਸਕਦਾ ਤੇ ਇਸ ਕਰਕੇ ਇਸ ਤਰੀਕੇ ਦੇ ਪ੍ਰੋਗਰਾਮ ਜਿਹੜੇ ਹੈਗੇ ਬਹੁਤ ਹੀ ਮਹੱਤਵਪੂਰਨ ਹੁੰਦੇ ਆ ਐਕਸਟੈਂਸ਼ਨ ਦੇ ਵਾਸਤੇ ਕਿ ਕਿਸਾਨ ਤੱਕ ਆਪਾਂ ਦੀ ਗੱਲ ਜਿਹੜੀ ਹੈ ਕਿ ਉਹ ਕਿਸ ਤਰੀਕੇ ਨਾਲ ਪਹੁੰਚਾਣੀ ਹੈ ਤੇ ਜੇ ਵੱਡੇ ਪ੍ਰੋਗਰਾਮ ਹੋਣ ਤੇ ਉੱਥੇ ਜਿਹੜੀ ਹੈਗੀ ਇੱਕ ਸਾਥ ਕਾਫੀ ਸਾਰਾ ਕਿਉਂਕਿ ਹਰ ਦਿਨ ਕਿਸਾਨ ਹਰ ਦਿਨ ਜਿਹੜਾ ਹੈਗਾ ਇਸ ਇਹੋ ਜਿਹੇ ਪ੍ਰੋਗਰਾਮਜ਼ ਵਿੱਚ ਨਹੀਂ ਕਿਦੇ ਪ੍ਰੋਗਰਾਮ ਸਾਲ ਵਿੱਚ 2 4 5 ਵਾਰੀ ਹੁੰਦੇ ਆ ਤੇ ਜੇ ਵੱਡੇ ਪੱਧਰ ਤੇ ਹੋਣ ਤੇ ਕਿਸਾਨ ਨੂੰ ਲਾਭ ਵੀ ਹੁੰਦਾ ਕਿਉਂਕਿ ਉਹਨੇ ਇੱਕ ਦਿਨ ਜਿਹੜਾ ਹੈਗਾ ਆਪਣਾ ਘਰ ਤੋਂ ਨਿਕਲ ਕੇ ਆਪਣੇ ਖੇਤ ਤੋਂ ਨਿਕਲ ਕੇ ਆਪਣੇ ਪਿੰਡ ਤੋਂ ਨਿਕਲ ਕੇ ਜਿਹੜਾ ਹੈਗਾ ਇਥੇ ਇੱਕ ਪ੍ਰੋਗਰਾਮ ਵਿੱਚ ਆਣਾ ਹੁੰਦਾ ਹੈ ਤੇ ਆਪਾਂ ਕੋਸ਼ਿਸ਼ ਇਹ ਕਰਦੇ ਆ ਕਿ ਵੱਡੇ ਪੱਧਰ ਦਾ ਹੋਏ ਜਿੱਥੇ ਸਭ ਤੋਂ ਵੱਧ ਲਾਭ ਜਿਹੜਾ ਹੈਗਾ ਉਹ ਕਿਸਾਨ ਨੂੰ ਮਿਲ ਸਕੇ ਸਰ ਆਰਗੇਨਾਈਜ਼ਰ ਬਾਰੇ ਇੱਕ ਗੱਲ ਕਰੀ ਇਹਨਾਂ ਨੇ ਪਿਛਲੇ ਸਾਲ ਇੱਕ ਰਿਕਾਰਡ ਬਣਾਇਆ ਸੀਗਾ ਦੁਨੀਆ ਦਾ ਸਭ ਤੋਂ ਵੱਡਾ ਜੋ ਪੋਸਟਰ ਸੀਗਾ ਲਾਂਚ ਕੀਤਾ ਸੀ ਪੂਰੀ ਜ਼ਮੀਨ ਦੇ ਉੱਤੇ ਇਹਨਾਂ ਬਿਚਾਰ ਦਿੱਤੇਗਾ ਕਿ ਡੋਨ ਤੋਂ ਛੋਟੇ ਨਹੀਂ ਬੇਤੇ ਇੰ ਪਹਿਲਾਂ ਵੀ ਕਿਹਾ ਕਿ 5th ਐਕਸ ਕੋ ਹੈ ਇਸ ਤੋਂ ਪਹਿਲਾਂ ਵੀ ਜੜਾਏਗਾ ਮੋਸਲੀ ਮੁਕਸਰ ਮਲੋਟ ਫਿਰ ਰਾਜਪੂਰਾ ਜੜਾਏਗਾ ਉੱਥੇ ਵੀ ਹੋਇਆ ਹੈ ਤੇ ਇਹ ਇਹਨਾਂ ਨੇ ਬਹੁਤ ਰੋਚਕ ਬਣਾਇਆ ਇਸ ਪ੍ਰੋਗਰਾਮ ਨੂੰ ਵੀ ਇਹਦੇ ਵਿੱਚ ਵੀ ਲਗਭਗ 8-10 ਆਰਟਿਸਟ ਜਿਹੜੇ ਹੈਗੇ ਉਹ ਵੀ ਇੱਥੇ ਹੋਣਗੇ ਇਹਨਾਂ ਦੀ ਜਿਹੜੀ ਮੁੱਖ ਮੰਤਾ ਉਹ ਹੈ ਉਹ ਇਹ ਹੈ ਕਿ ਇਹ ਪ੍ਰੋਗਰਾਮ ਨੂੰ ਇਸ ਤਰੀਕੇ ਨਾਲ ਇੰਟਰਟੇਨਿੰਗ ਬਣਾਇਆ ਜਾਵੇ ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਉਹਦੇ ਵਿੱਚ ਕਿਰਿਓਸਿਟੀ ਬਣਾਈ ਜਾਏ ਕਿ ਕਿਸਾਨ ਜਿਹੜਾ ਹੈਗਾ ਉਹ ਮਜਬੂਰ ਹੋ ਜਾਏ ਕਿ ਮੈਂ ਇੱਕ ਵਾਰ ਜਾ ਕੇ ਉੱਥੇ ਜ਼ਰੂਰ ਦੇਖ ਕੇ ਆ ਜਾਵਾਂ ਤੇ ਉਹ ਕਿਸੇ ਵੀ ਪ੍ਰੋਗਰਾਮ ਨੂੰ ਸਫਲ ਕਰਨ ਦੀ ਜਿਹੜੀ ਇਹ ਕੀ ਹੈ ਉਹ ਜ਼ਰੂਰਤ ਹੁੰਦੀ ਹੈ ਇਸ ਚੀਜ਼ ਦੀ ਤੇ ਇਹ ਅਲੱਗ-ਅਲੱਗ ਤਰੀਕੇ ਨਾਲ ਲੋਕਾਂ ਨੂੰ ਆਕਰਸ਼ਿਤ ਕਰਨਾ ਜਿਹੜਾ ਹੈਗਾ ਇਹਨਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਆਂਦਾ ਤੇ ਮੈਂ ਸਮਝਦਾ ਕਿ ਇਹਨਾਂ ਨੇ ਅੱਜ ਵੀ ਜਿਹੜਾ ਪ੍ਰੋਗਰਾਮ ਇਸ ਤਰੀਕੇ ਨਾਲ ਕੀਤਾ ਹੋਇਆ ਹੈ ਤੇ ਜਿਸ ਤਰੀਕੇ ਨਾਲ ਤੀ ਕਤੀਦਾ ਵੀ ਇਹਨਾਂ ਦਾ ਜਿਹੜਾ ਪਲਾਨ ਹੈ ਤੇ ਇਹ ਜ਼ਰੂਰ ਜਿਹ ਤੁਸੀਂ ਪੋਸਟਰ ਲਾਂਚਿੰਗ ਦੇ ਆਏ ਹੋ ਅਪਰਕੋਸ ਤੁਸੀਂ ਇਨਕਰੇਜ ਕਰ ਰਹੇ ਹੋ ਤੇ ਜਦੋਂ ਪ੍ਰੋਗਰਾਮ ਹੋਏਗਾ ਤੁਸੀਂ ਉਦੋਂ ਪੋਸਟਿੰਗ ਹੋਏਗਾ ਜ਼ਰੂਰ ਜ਼ਰੂਰ ਥੈਂਕ ਯੂ ਸਰ ਥੈਂਕ ਯੂ ਸਰ ਮੇਰਾ ਨਾਮ ਖੁਸ਼ਪ੍ਰੀਤ ਸਿੰਘ ਹੈ ਡੀਐਸਪੀ ਡਿਟੈਕਟਿਵ ਬਟੰਡਾ ਤੇ ਇੱਥੇ ਅੱਜ ਜਿਹੜਾ 5ਵਾਂ ਕਿਸਾਨ ਮੇਲਾ ਜਿਹੜਾ ਆਰਗੇਨਾਈਜ਼ ਹੋਣ ਜਾ ਰਿਹਾ 30 ਤੇ 31 ਅਗਸਤ ਨੂੰ ਉਹਦਾ ਅੱਜ ਪੋਸਟਰ ਲਾਂਚ ਹੈ ਤੇ ਇਹ ਇੱਕ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੈ ਅਵਜਿੰਦਰ ਸਿੰਘ ਤੇ ਉਹਨਾਂ ਦੀ ਹੋਰ ਟੀਮ ਨੇ ਤੇ ਜਿਹਦੇ ਰਾਹੀਂ ਜਿਹੜੇ ਕਿਸਾਨ ਹੈ ਕਿ ਉਹਨਾਂ ਨੂੰ ਆਪਣਾ ਵੈਲੀ ਆਡੀਸ਼ਨ ਆਪਣਾ ਖੇਤੀਬਾੜੀ ਪਰ ਪ੍ਰਮੁੱਖ ਜਿਹੜਾ ਆਪਣਾ ਸਟੇਟ ਹੈ ਪਰ ਉਹਨਾਂ ਨੂੰ ਜਿਹੜੇ ਕਿਸਾਨ ਹੈ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਵੈਲਿਊ ਐਡੀਸ਼ਨ ਕਿਵੇਂ ਕਰਨੀ ਹੈ ਅਸੀਂ ਝੋਨਾ ਤੇ ਕਣਕ ਤਾਂ ਉਗਾ ਰਹੇ ਆ ਪਰ ਵੈਲਿਊ ਐਡੀਸ਼ਨ ਕਰਕੇ ਕਿਸੇ ਆਪਾਂ ਕਿਵੇਂ ਆਪਣਾ ਜਿਹੜੇ ਆਪਣਾ ਪ੍ਰੋਡਿਊਸ ਹੈ ਉਹਦੀ ਵੈਲਿਊ ਵਧਾ ਸਕਦੇ ਆ ਤੇ ਉਹਦੇ ਨਾਲ ਹੀ ਕਿ ਇਹ ਜਿਹੜੇ ਮੰਡੀਕਰਨ ਦਾ ਕੰਮ ਹੈ ਜਿਹੜਾ ਕਿ ਕਿਸਾਨ ਨੇ ਪ੍ਰੋਡਿਊਸ ਤਾਂ ਉਗਾ ਲਿਆ ਪਰ ਉਹਨੂੰ ਜਿਹੜਾ ਮਾਰਕੀਟ ਤੱਕ ਕਿਵੇਂ ਲੈ ਕੇ ਜਾਣਾ ਤੇ ਕਿਹੜੇ-ਕਿਹੜੇ ਚੈਨਲ ਰਾਹੀਂ ਉਹਨੂੰ ਆਪਾਂ ਮਾਰਕੀਟ ਕਰ ਸਕਦੇ ਆ ਇਹ ਵੀ ਸਾਰਾ ਇਹਦੇ ਵਿੱਚ ਦੱਸਿਆ ਜਾਊਗਾ ਤੇ ਇਹ ਬੇਸਿਕਲੀ ਨੋਲੇਜ ਇੱਕ ਵਧੇਗੀ ਜਿਹੜੇ ਵੀ ਕਿਸਾਨ ਇੱਥੇ ਆਣਗੇ ਉਹਨਾਂ ਨੂੰ ਆਪਣਾ ਜਿਹੜੇ ਐਕਸਪਰਟਸ ਉਹ ਦੱਸਣਗੇ ਤੇ ਕਿਵੇਂ ਆਪਣਾ ਜਿਹੜਾ ਪ੍ਰੋਡਿਊਸ ਹੈ ਉਹ ਵੇਚਣਾ ਹੈ ਤੇ ਕਿਵੇਂ ਆਪਣੇ ਇਨਕਮ ਦੇ ਵਿੱਚ ਵਾਧਾ ਕਰਨਾ ਇਹਦੇ ਨਾਲੇ ਜਿਹੜੀ ਹੁਣ ਆਪਾਂ ਵੀ ਦੇਖ ਰਹੇ ਕਿ ਇਹ ਜਿਹੜੀ ਪਰਿਆਵਰਣ ਦੀ ਜਿਹੜੀ ਸਮੱਸਿਆਵਾਂ ਨੇ ਕਿ ਆਪਣੇ ਜਿਹੜੇ ਪਾਣੀ ਦੇ ਉੱਤੇ ਜ਼ਮੀਨ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਪੈ ਰਿਹਾ ਕਿਉਂਕਿ ਆਪਾਂ ਝੋਨਾ ਤੇ ਕਣਕ ਦੇ ਉੱਤੇ ਸਾਰਾ ਜ਼ੋਰ ਦੇ ਰੱਖਿਆ ਤੇ ਕਿਵੇਂ ਆਪਾਂ ਡਿਵਰਸੀਫਾਈ ਕਰ ਸਕਦੇ ਆ ਹੋਰ ਕ੍ਰੌਪਸ ਵੀ ਲਗਾ ਕੇ ਆਪਣੀਆਂ ਜਿਹੜੀ ਇਨਕਮ ਆਪਸੀਂ ਵਧਾ ਸਕਦੇ ਆ ਠੀਕ ਹੈ ਥੈਂਕ ਯੂ ਸੋ ਮਚ ਥੈਂਕ ਯੂ ਜੀ